ਮਕਾਨ ਨੰਬਰ 0 ਦੀਆਂ 1, 2, 3, 4, 5, 6 ਤੇ 7 ਵੋਟਾਂ ਨਿਕਲੀਆਂ ਨੇ। ਇਹਦੇ ਬਾਰੇ ਜਦ ਮੈਂ ਆਪਣੇ ਪਰਸਨਲੀ ਆਲੇ ਦੁਆਲੇ ਸਾਰਿਆਂ ਤੋਂ ਵੈਰੀਫਾਈ ਕੀਤਾ, ਬੰਦਿਆਂ ਦੇ ਨਾਮਾਂ ਤੋਂ ਪਤਾ ਕੀਤਾ, ਤੇ ਕਿਸੇ ਨੂੰ ਨਹੀਂ ਪਤਾ ਇਹ ਬੰਦੇ ਕੌਣ। ਇੱਕ ਤੁਸੀਂ ਮਕਾਨ ਨੰਬਰ ਕਦੇ ਸਰ ਪੰਜਾਬ ਸੁਣਿਆ?
ਮਕਾਨ ਦਾ ਨੰਬਰ ਪੰਜਾਬ।
ਪੰਜਾਬ। ਇੱਕ ਹੋਰ ਇੱਕ ਵੋਟ ਨਿਕਲ ਕੇ ਸਾਹਮਣੇ ਆਈ ਹੈ, ਉਮਰ ਬੰਦੇ ਦੀ ਹੈਗੀ 21 ਸਾਲ ਤੇ ਮਕਾਨ ਨੰਬਰ ਲਿਖਿਆ ਹੋਇਆ ਪੰਜਾਬ। ਕਿੱਦਾਂ ਹੋ ਸਕਦਾ ਮਕਾਨ ਨੰਬਰ 0 ਇੱਕ ਪੌਰਸ਼ ਕਲੋਨੀ ਦੇ ਵਿੱਚ ਕਿੱਦਾਂ ਆ ਸਕਦਾ? ਉਹਦੇ ਵਿੱਚ ਕੁਝ ਵੋਟਾਂ ਬਣੀਆਂ ਹੋਈਆਂ, ਉਹ ਬੰਦੇ ਆਇਡੈਂਟੀਫਾਈ ਨਹੀਂ ਹੋ ਰਹੇ। ਤਿੰਨ ਵੈਰੀਫਿਕੇਸ਼ਨਸ ਹੁੰਦੀਆਂ ਨੇ ਜਦ ਅਸੀਂ ਨਵੀਂ ਵੋਟ ਬਣਾਉਂਦੇ ਹਾਂ, ਤੇ ਤਿੰਨੋਂ ਡਿਪਾਰਟਮੈਂਟ ਨੇ ਮਕਾਨ ਨੰਬਰ 0 ਦੀ ਕਰਤੀ।
ਜੇਕਰ ਰਾਹੁਲ ਗਾਂਧੀ ਚੋਰੀ ਫੜ ਰਹੇ ਆ ਤਾਂ ਇਲੈਕਸ਼ਨ ਕਮਿਸ਼ਨ ਨੇ ਇੱਕ ਐਫੀਡੇਵਿਟ ਮੰਗਿਆ ਸੀਗਾ, ਉਹ ਦੇਣ ਲਈ ਕਿਉਂ ਨਹੀਂ ਤਿਆਰ ਹੋਏ ਫਿਰ?
ਤੁਸੀਂ ਪੁਰਾਣੇ ਇਲੈਕਸ਼ਨ ਕਮਿਸ਼ਨ ਨੂੰ ਅਗਰ ਆਪਾਂ ਕੋਈ ਕੰਪਲੇਂਟ ਕਰ ਰਹੇ ਹਾਂ, ਉਹਨਾਂ ਦਾ ਫਰਜ਼ ਬਣਦਾ ਕਿ ਆਪਣਾ ਉਹ ਪੱਖ ਰੱਖੇ। ਇਹ ਥੋੜ੍ਹੀ ਕਿ ਅਗਰ ਆਪਾਂ ਜਾ ਕੇ ਕੰਪਲੇਂਟ ਕਰਨਗੇ, ਅਗਰ ਕੋਈ ਥਾਣੇ ਜਾ ਕੇ ਕੰਪਲੇਂਟ ਕਰਦਾ ਕਿ ਭਾਈ ਮੇਰੇ ਨਾਲ ਚੋਰੀ ਹੋਈ ਹੈ, ਤਾਂ ਉੱਤੋਂ ਐਫੀਡੇਵਿਟ ਮੰਗੂਗਾ ਪੁਲਿਸ ਬਾਰੇ? ਸਿੱਧਾ ਉਹਦੀ ਕੰਪਲੇਂਟ ਲਿਖਣਗੇ, ਵੈਰੀਫਾਈ ਕਰਨਗੇ, ਵੈਰੀਫਾਈ ਕਰਕੇ ਫੈਕਟ ਰੱਖ ਕੇ ਅੱਗੇ ਦੱਸ ਦੇਣਗੇ।
ਜੈ ਭੀਮ, ਜੈ ਭਾਰਤ। ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ ਇੰਡੀਆ 5 ਤੇ ਮੈਂ ਹਾਂ ਤੁਹਾਡੇ ਨਾਲ ਅਮਨ ਗਿੱਲ। ਸਾਥੀਓ, 7 ਅਗਸਤ ਨੂੰ ਰਾਹੁਲ ਗਾਂਧੀ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਦੇ ਵਿੱਚ ਵੋਟ ਚੋਰੀ ਦੇ ਲੈ ਕੇ ਮੁੱਦਾ ਚੱਕਿਆ ਸੀਗਾ। ਉਸ ਤੋਂ ਬਾਅਦ ਅੱਜ ਫਿਰ ਰਾਹੁਲ ਗਾਂਧੀ ਨੇ ਇੱਕ ਫਿਰ ਪ੍ਰੈਸ ਕਾਨਫਰੰਸ ਵਿੱਚ ਕੀਤੀ ਹੈ, ਉਹਦੇ ਦੇ ਵਿੱਚ ਜਿਹੜਾ ਵੋਟਾਂ ਡਿਲੀਟ ਕਰਨ ਦਾ ਜਿਹੜਾ ਮੁੱਦਾ ਉਹ ਨਿਕਲਿਆ। ਪੰਜਾਬ ਦੇ ਵਿੱਚ ਵੀ ਇਹ ਮੁੱਦਾ ਉੱਠਦਾ ਜਾ ਰਿਹਾ ਹੈ। ਬਿਹਾਰ ਦੇ ਵਿੱਚ ਵੋਟ ਨੂੰ ਲੈ ਕੇ ਯਾਤਰਾ ਕੱਢੀ ਗਈ, ਹੁਣ ਪੰਜਾਬ ਦੇ ਵਿੱਚ ਵੀ ਇਹ ਹੌਲੀ ਹੌਲੀ ਲਹਿਰ ਪਹੁੰਚਦੀ ਜਾ ਰਹੀ ਹੈ। ਪੰਜਾਬ ਦੇ ਵਿੱਚ Youth Congress ਤੋਂ ਅੰਗਦ ਦੱਤਾ ਇਸ ਵੇਲੇ ਮੇਰੇ ਨਾਲ ਮੌਜੂਦ ਹੈ। ਅੰਗਦ ਦੱਤਾ ਦਾ welcome ਕਰਦੇ ਹਾਂ ਤੇ ਜਾਣਦੇ ਹਾਂ। Sir, welcome.
Thank you sir.
ਕੀ ਲੈ ਕੇ ਆ ਰਹੇ ਹੋ ਜਨਤਾ ਦੇ ਸਾਹਮਣੇ?
ਸਰ, ਸਾਨੂੰ ਨਾ ਸਾਡੇ Youth Congress ਵੱਲੋਂ ਇੰਚਾਰਜ ਜੀ ਦੀ, ਕ੍ਰਿਸ਼ਨਾ ਜੀ ਦੀ ਤੇ ਸਾਡੇ ਪ੍ਰਧਾਨ ਜੀ ਦੀ ਡਿਊਟੀ, ਉਹਨਾਂ ਨੇ ਸਾਡੀ ਡਿਊਟੀ ਲਾਈ ਸੀਗੀ ਕਿ ਅਸੀਂ ਬੂਥ ਲੈਵਲ 'ਤੇ ਜਾਈਏ ਤੇ ਜਾ ਕੇ ਇਹਨਾਂ ਨੂੰ ਵੈਰੀਫਿਕੇਸ਼ਨ ਕਰੀਏ, ਵੋਟਰ ਲਿਸਟਾਂ ਲੈ ਕੇ ਵੈਰੀਫਿਕੇਸ਼ਨ ਕਰੀਏ ਬੂਥ ਲੈਵਲ 'ਚ। ਤੇ ਮੈਂ ਡਿਫੈਂਸ ਕਲੋਨੀ ਤੋਂ ਰਹਿਣ ਵਾਲਾ, ਮੈਂ ਕਿਹਾ ਜੀ ਆਪਣੇ ਘਰ ਤੋਂ ਸ਼ੁਰੂ ਕਰਦੇ ਹਾਂ। ਜਦ ਮੈਂ ਆਪਣੀ ਘਰ ਦੀ ਵੋਟਰ ਲਿਸਟ ਨੈੱਟ ਤੋਂ ਡਾਊਨਲੋਡ ਕੀਤੀ, ਉਹਦੇ ਵਿੱਚ ਮੇਰੇ ਸਾਹਮਣੇ ਆਇਆ ਵਾ ਮਕਾਨ ਨੰਬਰ 0। ਮਕਾਨ ਨੰਬਰ 0 ਦੀਆਂ 1, 2, 3, 4, 5, 6 ਤੇ 7 ਵੋਟਾਂ ਨਿਕਲੀਆਂ ਨੇ। ਇਹਦੇ ਬਾਰੇ ਜਦ ਮੈਂ ਆਪਣੇ ਪਰਸਨਲੀ ਆਲੇ ਦੁਆਲੇ ਸਾਰਿਆਂ ਤੋਂ ਵੈਰੀਫਾਈ ਕੀਤਾ, ਬੰਦਿਆਂ ਦੇ ਨਾਮਾਂ ਤੋਂ ਪਤਾ ਕੀਤਾ, ਤੇ ਕਿਸੇ ਨੂੰ ਨਹੀਂ ਪਤਾ ਇਹ ਬੰਦੇ ਕੌਣ। ਅੱਜ ਇਹ ਮੁੱਦਾ ਚੱਕੇ ਨੂੰ 2-3 ਦਿਨ ਹੋ ਗਏ ਆ, ਹਜੇ ਤੱਕ ਇਹ ਬੰਦੇ ਕੋਈ ਨਾ ਕਿਸੇ ਮੀਡੀਆ ਸਾਹਮਣੇ ਆਏ ਆ, ਨਾ ਹੀ ਮੈਨੂੰ ਆ ਕੇ ਪਰਸਨਲੀ ਮਿਲੇ ਆ, ਨਾ ਹੀ ਕਿਸੇ ਕੰਸਰਨਡ ਡਿਪਾਰਟਮੈਂਟ ਨੂੰ ਜਾ ਕੇ ਮਿਲੇ ਨੇ। ਪਹਿਲੀ ਗੱਲ, ਜਿਹੜੀ ਡਿਫੈਂਸ ਕਲੋਨੀ ਆਪਣੀ ਕਲੋਨੀ ਹੈ, ਉਹ ਵੈਲ ਪਲਾਨ ਕਲੋਨੀ ਹੈ, ਕੋਈ ਪ੍ਰਾਈਵੇਟ ਡੀਲਰ ਨੇ ਨਹੀਂ ਕੱਟੀ, ਕਿਸੇ ਇੱਦਾਂ ਦੇ ਬੰਦੇ ਨੇ, ਇੰਪਰੂਵਮੈਂਟ ਟਰਸਟ ਦੀ ਕਲੋਨੀ ਹੈ। ਹਰ ਮਕਾਨ ਨੰਬਰ ਨੂੰ ਨੰਬਰ ਲੱਗੇ ਆ, ਕੋਠੀਆਂ ਨੂੰ ਨੰਬਰ ਲੱਗੇ ਹੋਏ ਆ, ਕੋਈ ਇੱਦਾਂ ਦੀ ਚੀਜ਼ ਨਹੀਂ ਹੈ। ਤੇ ਇੰਨੀ ਵੱਡੀ ਚੀਜ਼ ਸਾਡੇ ਸਾਹਮਣੇ ਆਈ। ਉਸ ਤੋਂ ਬਾਅਦ ਚਲੋ ਮਕਾਨ ਨੰਬਰ 0 ਤਾਂ ਤੁਸੀਂ ਦੇਖ ਲਿਆ, ਇੱਕ ਤੁਸੀਂ ਮਕਾਨ ਨੰਬਰ ਕਦੇ ਸਰ ਪੰਜਾਬ ਸੁਣਿਆ?
ਮਕਾਨ ਦਾ ਨੰਬਰ ਪੰਜਾਬ।
ਪੰਜਾਬ। ਇੱਕ ਹੋਰ ਇੱਕ ਵੋਟ ਨਿਕਲ ਕੇ ਸਾਹਮਣੇ ਆਈ ਹੈ, ਉਮਰ ਬੰਦੇ ਦੀ ਹੈਗੀ 21 ਸਾਲ ਤੇ ਮਕਾਨ ਨੰਬਰ ਲਿਖਿਆ ਹੋਇਆ ਪੰਜਾਬ। ਇਹਦੇ ਵਿੱਚ ਆਪਾਂ ਗਾਂਹ ਤੋਂ ਗਾਂਹ ਵੈਰੀਫਿਕੇਸ਼ਨ ਕਰ ਰਹੇ ਹਾਂ, ਬੂਥ ਲੈਵਲ ਦੇ ਉੱਤੇ ਕਰ ਰਹੇ ਹਾਂ। ਸਾਡੇ ਇੰਚਾਰਜ ਜਿਹੜੇ ਡਾਕਟਰ ਸਮ੍ਰਿਤੀ ਜੀ ਹੈਗੇ ਨੇ, ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਇੱਕ ਰਾਹੁਲ ਗਾਂਧੀ ਜੀ ਵੱਲੋਂ ਚੈਟ ਬੋਟ ਲਾਂਚ ਕੀਤਾ ਗਿਆ votechori.com ਦੇ ਵਿੱਚ। ਉਹਦੇ ਵਿੱਚ ਅਸੀਂ ਜਿੰਨੀਆਂ ਵੀ ਸਾਡੇ ਕੋਲ ਆਇਡੈਂਟੀਫਾਈ ਹੋ ਰਹੀਆਂ ਨੇ, ਅਸੀਂ ਉਹਦੇ ਵਿੱਚ ਫਿਲਸ ਕਰਦੇ ਪਏ ਹਾਂ। ਰਾਹੁਲ ਗਾਂਧੀ ਜੀ ਗਾਂਹ ਇਲੈਕਸ਼ਨ ਕਮਿਸ਼ਨ ਤੱਕ ਇਹਨਾਂ ਦੀ ਕੰਪਲੇਂਟ ਕਰ ਰਹੇ ਹਾਂ, ਬਟ ਹਜੇ ਤੱਕ ਕੋਈ ਕੰਸਰਨ ਡਿਪਾਰਟਮੈਂਟ 'ਤੇ ਮੈਨੂੰ ਇਸ ਚੀਜ਼ ਦਾ ਜਵਾਬ ਨਹੀਂ ਦਿੱਤਾ। ਨਾ ਹੀ ਮੇਰੇ ਕੋਲ ਕੋਈ ਕਾਲ ਆਈ ਹੈ ਕਿਸੇ ਦੀ, ਨਾ ਹੀ ਮੈਨੂੰ ਅਜੇ ਤੱਕ ਇਸ ਚੀਜ਼ਾਂ ਦਾ ਕੋਈ ਜਵਾਬ ਮਿਲਿਆ।
ਕੰਸਰਨ ਡਿਪਾਰਟਮੈਂਟ ਦੀ ਗੱਲ ਕਰ ਰਹੇ ਹੋ ਤੁਸੀਂ, ਕਿਹੜੇ ਕੰਸਰਨ ਡਿਪਾਰਟਮੈਂਟ ਦੇ ਕੋਲ ਗਏ ਸੀ? ਇਲੈਕਸ਼ਨ ਕਮਿਸ਼ਨ ਦੇ ਕੋਲ?
ਨਹੀਂ, ਅਸੀਂ ਨਹੀਂ ਗਏ ਸੀ, ਥਰੂ ਮੀਡੀਆ ਅਸੀਂ ਕੁਐਸਚਨ ਕੀਤਾ ਸੀਗਾ ਸਾਰਿਆਂ ਨੂੰ ਕਿ ਇਹ ਕਿੱਦਾਂ ਹੋ ਸਕਦਾ, ਮਕਾਨ ਨੰਬਰ 01 ਪੌਰਸ਼ ਕਲੋਨੀ ਦੇ ਵਿੱਚ ਕਿੱਦਾਂ ਆ ਸਕਦਾ, ਉਹਦੇ ਵਿੱਚ ਕੁਝ ਵੋਟਾਂ ਬਣੀਆਂ ਹੋਈਆਂ, ਉਹ ਬੰਦੇ ਆਇਡੈਂਟੀਫਾਈ ਨਹੀਂ ਹੋ ਰਹੇ। ਉਸ ਤੋਂ ਬਾਅਦ ਅੱਜ ਮੈਂ ਤੁਹਾਨੂੰ ਇੱਕ ਹੋਰ ਨਵੀਂ ਚੀਜ਼ ਲੱਭ ਕੇ ਦੱਸੀ ਹੈ ਕਿ ਮਕਾਨ ਨੰਬਰ ਪੰਜਾਬ, ਇਹ ਕਿੱਦਾਂ ਹੋ ਸਕਦਾ? ਅਗਰ ਅਸੀਂ ਵੋਟਰ ਹੈਲਪਲਾਈਨ ਐਪ ਦੇ ਵਿੱਚ ਜਾ ਕੇ ਵੀ ਆਪਣੇ ਆਪ ਨੂੰ ਰਜਿਸਟਰ ਕਰਦੇ ਹਾਂ ਨਾ ਵੋਟਰ ਲਈ, ਤੇ BLO ਕੋਲ ਅਪਰੂਵਲ ਜਾਂਦੀ ਹੈ, ਕਾਨਗੋ ਕੋਲ ਅਪਰੂਵਲ ਜਾਂਦੀ ਹੈ, ਸਾਰੇ ਬੰਦੇ ਅਪਰੂਵ ਕਰਦੇ ਆ। ਗਲਤੀ ਹੋ ਸਕਦੀ ਹੈ ਤੁਹਾਡੇ ਤੋਂ ਹੋ ਜੂਗੀ, ਹਾਇਰ ਤੋਂ ਵੀ ਹੋ ਗਈ, ਉਹ ਤੋਂ ਉੱਪਰ ਵੀ ਅਪਰੂਵਲ ਹੋ ਗਈ। ਤਿੰਨ ਵੈਰੀਫਿਕੇਸ਼ਨਸ ਹੁੰਦੀਆਂ ਨੇ ਜਦ ਅਸੀਂ ਨਵੀਂ ਵੋਟ ਬਣਾਉਂਦੇ ਹਾਂ, ਤੇ ਤਿੰਨੋਂ ਡਿਪਾਰਟਮੈਂਟ ਨੇ ਮਕਾਨ ਨੰਬਰ 0 ਦੀ ਕਰਤੀ।
ਤੁਸੀਂ ਖੁਦ ਜਾ ਕੇ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਘੁੰਮ ਕੇ ਜਿੱਦਾਂ ਨਾਮ ਵੈਰੀਫਾਈ ਕਰਕੇ?
ਸਰ, ਮਕਾਨ ਨੰਬਰ 0 ਹੋਊਗਾ ਤਾਂ ਆਪਾਂ ਲੱਭਾਂਗੇ, 0 ਹੈ ਹੀ ਨਹੀਂ, ਇੱਕ ਨੰਬਰ ਤੋਂ ਸ਼ੁਰੂ ਹੁੰਦੇ ਡਿਫੈਂਸ ਕਲੋਨੀ। ਮੈਂ ਰਹਿਣ ਵਾਲਾ ਡਿਫੈਂਸ ਕਲੋਨੀ ਦਾ ਵਾਂ, ਸ਼ੁਰੂ ਤੋਂ ਮੈਂ ਡਿਫੈਂਸ, ਮੇਰੇ ਕਾਰੋਬਾਰ ਡਿਫੈਂਸ ਕਲੋਨੀ ਆ। ਅਸੀਂ ਤਾਂ ਇਹ ਬੰਦਿਆਂ ਨੂੰ ਹੀ ਨਹੀਂ ਜਾਣਦੇ ਜਿਹੜੇ ਨਾਮ ਹੈ ਇਹ 'ਚ। ਮੈਂ ਤਾਂ ਆਲੇ ਦੁਆਲੇ ਹੋਰ ਬੰਦਿਆਂ ਨੂੰ ਪੁੱਛਿਆ, ਦੁਕਾਨ ਹੈਗੀ ਸਾਡੇ ਉੱਥੇ ਕਰਿਆਨੇ ਦੀ ਪੂਰੀ, ਉਦੋਂ ਸਾਡੇ 1990 ਦੀ ਦੁਕਾਨ ਹੈ ਉੱਥੇ, ਉਹਨਾਂ ਨੂੰ ਨਹੀਂ ਪਤਾ, ਇਹ ਬੰਦਿਆਂ ਤੱਕ ਤਾਂ ਨਹੀਂ ਪਤਾ ਕੌਣ ਨੇ। ਫਿਰ ਉਸ ਤੋਂ ਬਾਅਦ ਇਹ ਮਕਾਨ ਨੰਬਰ ਨਵਾਂ ਹੀ ਨਿਕਲ ਕੇ ਅੱਜ ਆ ਗਿਆ ਪੰਜਾਬ।
ਅੱਛਾ, ਰਾਹੁਲ ਗਾਂਧੀ ਇੱਕ ਹਾਈਡਰੋਜਨ ਬੰਬ ਦੀ ਅੱਜਕੱਲ ਬੜੀ ਗੱਲ ਕਰ ਰਹੇ ਆ ਕਿ ਹਾਈਡਰੋਜਨ ਬੰਬ ਆ ਜਿਹੜਾ ਬੀਜੇਪੀ ਵਾਲੇ ਤਿਆਰ ਹੋ ਜਾਓ, ਇੱਕ ਹਾਈਡਰੋਜਨ ਬੰਬ ਆਉਣ ਵਾਲਾ ਹੈ। ਉਹ ਕੀ ਹਾਈਡਰੋਜਨ ਬੰਬ ਹੈ, ਕੀ ਹੈ?
ਉਹ ਵੇਟ ਕਰੋ ਸਰ, ਤੁਹਾਨੂੰ ਟਾਈਮ ਨਾਲ ਹੀ ਪਤਾ ਲੱਗੂਗਾ ਕੀ ਬੰਬ ਆ। ਇੱਕ ਬੰਬ ਤਾਂ ਉਹਨਾਂ ਨੇ ਹਜੇ ਸੁੱਟਤਾ ਵਾ, ਇੱਕ ਹਾਈਡਰੋਜਨ ਬੰਬ ਦੀ ਤੁਹਾਨੂੰ ਵੇਟ ਕਰਨੀ ਪਊਗੀ। ਰਾਹੁਲ ਗਾਂਧੀ ਜੀ ਨੇ ਜਿੰਨੀਆਂ ਵੀ ਅੱਜ ਤੱਕ ਚੀਜ਼ਾਂ ਦੱਸੀਆਂ, ਫੈਕਟ ਦੇ ਨਾਲ ਦੱਸੀਆਂ, ਕੋਈ ਹਵਾ 'ਚ ਆ ਕੇ ਨਹੀਂ ਦੱਸੀ। ਕੋਈ ਉਹਨਾਂ ਨੇ ਪਹਿਲਾਂ ਕੋਈ ਚੀਜ਼ ਕਹੀ ਆ, ਉਹਦੇ ਨਾਲ ਪ੍ਰੂਫ ਦਿੱਤੇ ਆ। ਅੱਜ ਵੋਟ ਡਿਲੀਟ ਹੋ ਰਹੀਆਂ, ਉਹਨਾਂ ਦਾ ਵੀ ਉਹਨਾਂ ਨੇ ਵਿਦ ਪ੍ਰੂਫ ਦੱਸਿਆ। ਠੀਕ ਹੈ, ਇਹ ਤਾਂ ਸਰਕਾਰ ਨੂੰ ਚਾਹੀਦਾ ਜਾਂ ਕੰਸਰਨ ਡਿਪਾਰਟਮੈਂਟ ਨੂੰ ਚਾਹੀਦਾ ਕਿ ਇਹਦਾ ਦੱਸਿਆ ਜਾਵੇ ਕਿ ਕੌਣ ਜ਼ਿੰਮੇਵਾਰ ਹੈ, ਬਲਕਿ ਉਹਨਾਂ ਨੂੰ ਕੁਐਸਚਨ।
ਅੱਜ ਅਨੁਰਾਗ ਠਾਕੁਰ ਉਹਨਾਂ ਨੇ ਵੀ ਉਹਨਾਂ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਕਾਨਫਰੰਸ ਕੀਤੀ ਹੈ, ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਇਲੈਕਸ਼ਨ ਕਮਿਸ਼ਨ ਕਹਿ ਰਿਹਾ ਹੈ ਕਿ ਜਿਹੜਾ ਵੋਟ ਡਿਲੀਟ ਹੈ ਬਿਨਾਂ ਕਿਸੇ ਨੂੰ ਦੱਸੇ ਨਹੀਂ ਕੀਤਾ ਜਾਂਦਾ। ਨਾ ਤਾਂ ਇੱਕ ਆਨਲਾਈਨ ਵੋਟ ਡਿਲੀਟ ਕਰਨ ਦਾ ਕੋਈ ਪ੍ਰੋਸੀਜਰ ਹੈ, ਠੀਕ ਹੈ, ਫਿਰ ਬੰਦੇ ਨੂੰ ਇਤਲਾਹ ਕਰਨ ਤੋਂ ਬਿਨਾਂ ਜਿਹੜਾ ਵੋਟ ਜਿਹੜਾ ਉਹਦਾ ਨਹੀਂ ਕੱਟਿਆ ਜਾਂਦਾ।
ਸਰ, ਕਿਉਂ ਨਹੀਂ ਹੁੰਦਾ ਇੱਦਾਂ ਦਾ? ਆਪਾਂ ਡਿਫੈਂਸ ਕਲੋਨੀ ਦੇ ਵਿੱਚ ਵੀ ਕਾਫੀ ਸਾਨੂੰ ਮਿਲ ਚੁੱਕੀਆਂ ਜਿਹੜੀਆਂ ਵੋਟਾਂ ਡਿਲੀਟ ਹੋਈਆਂ। ਉਹ ਬੰਦੇ ਕਹਿੰਦੇ ਸਾਨੂੰ ਅਸੀਂ ਵੋਟ ਪਾਉਣ ਗਏ ਹਾਂ ਅਤੇ ਸਾਨੂੰ ਪਤਾ ਲੱਗਾ ਸਾਡੀ ਵੋਟ ਡਿਲੀਟ ਹੋ ਗਈ।
ਉਹਨਾਂ ਨੂੰ ਵੋਟ ਪਾਉਣ ਤੋਂ ਮਨਾ ਕੀਤਾ ਗਿਆ। ਕਾਫੀ ਇੱਦਾਂ ਦੀ ਗੱਲਾਂ ਇਹ ਤਾਂ ਹੁਣ ਚਲੋ ਆਪਾਂ ਤਾਂ ਵਿਦ ਫੈਕਟ ਸਾਰੀਆਂ ਚੀਜ਼ਾਂ ਦੱਸ ਰਹੇ, ਹਵਾ 'ਚ ਕੁਛ ਨਹੀਂ ਦੱਸ ਰਹੇ। ਅਗਰ ਇਹ ਮੈਂ ਦੱਸਿਆ, ਲਿਸਟ ਮੇਰੀ ਬਣਾਈ ਹੋਈ ਨਹੀਂ ਹੈਗੀ, ਇਲੈਕਸ਼ਨ ਕਮਿਸ਼ਨ ਦੀ ਲਿਸਟ ਹੈ, ਮੈਂ ਉਹ ਡਾਊਨਲੋਡ ਕੀਤੀ ਹੈ। ਤੁਸੀਂ ਦੱਸੋ ਡਿਫੈਂਸ ਕਲੋਨੀ 'ਚ 0 ਨੰਬਰ ਹਾਊਸ ਨੰਬਰ ਕਿੱਦਾਂ ਆ ਜਾਊਗਾ? ਇਹ ਕੋਈ ਹੋਰ ਸਲਮ ਏਰੀਆ ਨਹੀਂ ਹੈ, ਕੋਈ ਪ੍ਰਾਈਵੇਟ ਕਲੋਨੀ ਨਹੀਂ ਹੈ ਜਿੱਥੇ ਇਹਨਾਂ ਦੇ 0 ਨੰਬਰ ਤਾਂ ਅਜੇ ਤੱਕ ਆਪਾਂ ਸੁਣਿਆ ਹੀ ਨਹੀਂ। ਫਸਟ ਟਾਈਮ ਆਪਾਂ ਸੁਣ ਰਹੇ ਕਿ 0 ਨੰਬਰ ਆ ਗਿਆ। ਉਸ ਤੋਂ ਬਾਅਦ ਤੁਸੀਂ ਪਿਛਲੀ ਕਾਰਪੋਰੇਸ਼ਨ ਦੀ ਇਲੈਕਸ਼ਨਾਂ 'ਚ ਵੀ ਦੇਖ ਸਕਦੇ ਹੋ ਕਿੱਦਾਂ ਧੱਕਾ ਹੋਇਆ ਵਾ। ਇੱਕ ਥਾਂ ਦੇ ਵਿੱਚ ਤਾਂ ਇੱਕ ਵੋਟ ਤੋਂ ਬੰਦਾ ਹਰਾ ਦਿੱਤਾ ਗਿਆ, ਉਹਨੇ ਡਿਮਾਂਡ ਕੀਤੀ ਹੈ।
ਅੱਛਾ, ਇਸ ਲਿਸਟ ਦੇ ਉੱਤੇ ਕਿਸੇ ਦੀ ਫੋਟੋ ਨਹੀਂ ਨਜ਼ਰ ਆ ਰਹੀ।
ਅਸੀਂ ਇਹ
ਨਾਰਮਲੀ ਜਦੋਂ ਇਲੈਕਸ਼ਨਸ ਦੇ ਵਿੱਚ ਜਾਈਦਾ ਤੇ ਬੂਥ ਤੇ ਬਾਹਰ ਬੰਦੇ ਬੈਠੇ ਹੁੰਦੇ, ਉਹਨਾਂ ਦੇ ਉੱਤੇ ਫੋਟੋਆਂ ਤਾਂ ਜ਼ਰੂਰ ਹੁੰਦੀਆਂ ਲਿਸਟਾਂ ਦੇ ਉੱਤੇ, ਪਰ ਇਹਨਾਂ ਦੇ ਉੱਤੇ ਫੋਟੋ ਨਹੀਂ ਮੈਨੂੰ ਨਜ਼ਰ ਆ ਰਹੀ।
ਜਿਹੜਾ ਅਸੀਂ ਆਨਲਾਈਨ ਡਾਊਨਲੋਡ ਕਰੀਦਾ ਨਾ, ਵਿਦਆਊਟ ਫੋਟੋ ਆਉਂਦੀ ਹੈ। ਇਹਦੇ ਵਾਸਤੇ ਜਿਹੜੇ ਅਸੀਂ DC ਨੂੰ ਜਲੰਧਰ ਲਿਖ ਕੇ ਦਿੱਤਾ ਵਾ ਤੇ ਉਹਨਾਂ ਤੋਂ ਅਸੀਂ ਕਲਰ ਫੋਟੋ ਸਟੇਟ ਵਾਰੀ ਮੰਗੀ ਹੈ ਕਾਪੀ। ਜਦ ਉਹ ਆ ਜਾਊਗੀ, ਉਹਨਾਂ ਆਪਾਂ ਹੋਰ ਬੈਟਰ ਵੈਰੀਫਾਈ ਕਰ ਪਾਵਾਂਗੇ, ਬਟ ਹਜੇ ਤੱਕ ਉਹ ਸਾਡੇ ਕੋਲ ਕਾਪੀ ਆਈ ਨਹੀਂ।
ਅੱਛਾ, ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਫੋਟੋ ਵਾਲੀ ਜਿਹੜੀ ਤੁਸੀਂ ਮੰਗ ਕੀਤੀ ਹੈ ਡੀਸੀ ਸਾਹਿਬ ਕੋ, ਜੇ ਤੁਹਾਨੂੰ ਫੋਟੋ ਵਾਲੀ ਲਿਸਟ ਮਿਲ ਜਾਂਦੀ ਹੈ ਤੇ ਜੇ ਉਹ ਬੰਦੇ ਤੁਹਾਡੀ ਕਲੋਨੀ ਦੇ ਵਿੱਚ ਰਹਿੰਦੇ ਹੋਏ?
ਨਹੀਂ, ਉਹ ਤੋਂ ਵੈਰੀਫਾਈ ਹੋ ਜਾਊਗਾ। ਅਗਰ ਰਹਿੰਦੇ ਹੁੰਦੇ ਤਾਂ ਹੁਣੇ ਤੱਕ ਆ ਹੀ ਜਾਣਾ ਸੀਗਾ ਸਰ। ਅਗਰ ਰਹਿੰਦੇ ਹੁੰਦੇ ਨਾ, ਇਹ ਇੰਨਾ ਮੁੱਦਾ ਹਾਈਲਾਈਟ ਹੋ ਚੁੱਕਿਆ, ਅਜੇ ਤੱਕ ਉਹਨਾਂ ਨੇ ਸਾਡੇ ਕੋਲ ਆ ਜਾਣਾ ਸੀਗਾ, ਨਹੀਂ ਤਾਂ ਮੀਡੀਆ ਤੱਕ ਪਹੁੰਚ ਜਾਣਾ ਸੀਗਾ।
ਹੁਣ ਕੀ ਲੱਗਦਾ ਹੈ ਕਿ ਜਿਹੜਾ ਇਹ ਬੰਬ ਸੁੱਟਣ ਦੀ ਤਿਆਰੀ ਹੈ ਰਾਹੁਲ ਗਾਂਧੀ ਹੁਣਾਂ ਦੀ, ਹਾਈਡਰੋਜਨ ਬੰਬ ਸੁੱਟਣ ਦੀ ਤਿਆਰੀ ਹੈ, ਉਹ ਕਿੱਡਾ ਕੁ ਵੱਡਾ ਇੱਕ ਤੂਫਾਨ ਲੈ ਕੇ ਆਵੇਗਾ?
ਇਹ ਵਿਦ ਫੈਕਟ ਤੁਹਾਨੂੰ ਬੜਾ ਜਲਦੀ ਪਤਾ ਲੱਗ ਜਾਊਗਾ। ਇਹਦੇ ਲਈ ਥੋੜ੍ਹੀ ਕੁ ਤੁਸੀਂ ਵੇਟ ਕਰੋ, ਕਿਉਂਕਿ ਫੈਕਟਸ ਵਗੈਰਾ ਇਕੱਠੇ ਹੋ ਰਹੇ ਆ। Youth Congress ਵੀ ਇੰਡੀਆ ਲੈਵਲ ਦੇ ਉੱਤੇ ਸਾਰੇ ਫੈਕਟ ਲੱਭਦੀ ਪਈ ਹੈ। ਸਾਨੂੰ ਵੀ ਉਹਨਾਂ ਨੇ ਇੱਕ ਐਪਾਂ ਦੇ ਦਿੱਤੀਆਂ ਨੇ, ਜਿਹਦੇ ਵਿੱਚ ਅਸੀਂ ਇੱਦਾਂ ਦੇ ਫੈਕਟਸ ਲੱਭ ਕੇ ਡੇਲੀ ਅਪਡੇਟ ਕਰਦੇ ਹੋਏ ਇੱਕ ਸਾਡੇ ਵਾਸਤੇ ਵੀ ਸਪੈਸ਼ਲ ਐਪ ਕੱਢੀ ਗਈ ਹੈ ਵਿਦ IYC। ਅਸੀਂ ਉਸ ਐਪ ਦੇ ਵਿੱਚ ਸਾਨੂੰ ਇੱਦਾਂ ਦੀ ਜਿੰਨੀਆਂ ਵੀ ਡਿਟੇਲਸ ਮਿਲ ਰਹੀਆਂ, ਅਸੀਂ ਉਹਨਾਂ ਦਾ ਪ੍ਰੂਫ ਕਰਕੇ ਹੁਣ ਉਹਦੇ ਵਿੱਚ ਆਪਾਂ ਪਾਉਂਦੇ ਪਏ ਹਾਂ ਤੇ ਬਹੁਤ ਜਲਦ ਤੁਹਾਨੂੰ ਉਹ ਵੀ ਬੰਬ ਦਿਖ ਜੂ।
ਅੱਛਾ, ਇੱਕ ਹੋਰ ਅਹਿਮ ਸਵਾਲ ਹੈ, ਬਹੁਤ ਜ਼ਰੂਰੀ ਸਵਾਲ ਹੈ। ਜੇਕਰ ਰਾਹੁਲ ਗਾਂਧੀ ਚੋਰੀ ਫੜ ਰਹੇ ਆ ਤਾਂ ਇਲੈਕਸ਼ਨ ਕਮਿਸ਼ਨ ਨੇ ਇੱਕ ਐਫੀਡੇਵਿਟ ਮੰਗਿਆ ਸੀਗਾ, ਉਹ ਦੇਣ ਲਈ ਕਿਉਂ ਨਹੀਂ ਤਿਆਰ ਹੋਏ ਫਿਰ?
ਤੁਸੀਂ ਪੁਰਾਣੇ ਇਲੈਕਸ਼ਨ ਕਮਿਸ਼ਨ ਨੂੰ ਅਗਰ ਆਪਾਂ ਕੋਈ ਕੰਪਲੇਂਟ ਕਰ ਰਹੇ ਹਾਂ, ਉਹਨਾਂ ਦਾ ਫਰਜ਼ ਬਣਦਾ ਕਿ ਆਪਣਾ ਉਹ ਪੱਖ ਰੱਖੇ। ਇਹ ਥੋੜ੍ਹੀ ਕਿ ਅਗਰ ਆਪਾਂ ਜਾ ਕੇ ਕੰਪਲੇਂਟ ਕਰਨਗੇ, ਅਗਰ ਕੋਈ ਥਾਣੇ ਜਾ ਕੇ ਕੰਪਲੇਂਟ ਕਰਦਾ ਕਿ ਭਾਈ ਮੇਰੇ ਨਾਲ ਚੋਰੀ ਹੋਈ ਹੈ, ਤਾਂ ਉੱਤੋਂ ਐਫੀਡੇਵਿਟ ਮੰਗੂਗਾ ਪੁਲਿਸ ਬਾਰੇ? ਸਿੱਧਾ ਉਹਦੀ ਕੰਪਲੇਂਟ ਲਿਖਣਗੇ, ਵੈਰੀਫਾਈ ਕਰਨਗੇ, ਵੈਰੀਫਾਈ ਕਰਕੇ ਫੈਕਟ ਰੱਖ ਕੇ ਅੱਗੇ ਦੱਸ ਦੇਣਗੇ।
ਪਰ ਇੱਕ ਸੰਵਿਧਾਨਿਕ ਸੰਸਥਾ ਹੈ ਦੇਸ਼ ਦੀ ਜਿਹੜੀ ਇਲੈਕਸ਼ਨ ਕਰਾਉਂਦੀ ਹੈ, ਉਹ ਕਿਸੇ ਦਾ ਪੱਖਪਾਤ ਥੋੜ੍ਹਾ ਕਰ ਸਕਦੀ ਹੈ। ਇਲੈਕਸ਼ਨ ਕਮਿਸ਼ਨ ਜੇ ਪੱਖਪਾਤ ਕਰੇਗੀ ਤਾਂ ਨੁਕਸਾਨ ਹੈ।
ਇਲੈਕਸ਼ਨ ਕਮਿਸ਼ਨ ਸਰ, ਤੁਹਾਨੂੰ ਵੀ ਸਾਰਿਆਂ ਨੂੰ ਹੁਣ ਆਪਾਂ ਜਿੰਨੇ ਕੁ ਰਾਹੁਲ ਗਾਂਧੀ ਜੀ ਨੇ ਫੈਕਟ ਦੇ ਦਿੱਤੇ ਆ ਨਾ, ਸਾਨੂੰ ਕਲੀਅਰ ਹੋ ਚੁੱਕਿਆ ਕਿ ਇਲੈਕਸ਼ਨ ਕਮਿਸ਼ਨ ਕਿਹਦੇ ਵਾਸਤੇ ਵਰਕ ਕਰ ਰਹੀ ਹੈ। ਇਹਦੇ ਬਾਰੇ ਸਾਨੂੰ ਹੁਣ ਜ਼ਿਆਦਾ ਕੋਈ ਗੱਲ ਕਰਨੀ ਨਹੀਂ ਚਾਹੀਦੀ। ਇਹ ਜਿੰਨਾ ਰਾਹੁਲ ਗਾਂਧੀ ਜੀ ਨੇ ਜਿਹੜੀ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਵੀ ਵਿਦ ਫੈਕਟ ਇੱਕ ਬੰਦਾ ਚਾਰ ਥਾਵਾਂ 'ਤੇ ਵੋਟ ਪਾ ਰਿਹਾ, ਉਹ ਚੀਜ਼ਾਂ ਸਾਰੀਆਂ ਉਹ ਵਿਦ ਫੈਕਟ ਦੇ ਚੁੱਕੇ ਆ।
ਕਿਹਦੇ ਵਾਸਤੇ ਕੰਮ ਕਰ ਰਹੀ ਹੈ ਇਲੈਕਸ਼ਨ ਕਮਿਸ਼ਨ?
ਪਤਾ ਹੀ ਹੈ, ਬੀਜੇਪੀ ਲਈ, ਹੋਰ ਕਿਹਦੇ ਲਈ ਕਰ ਰਹੀ ਹੈ? ਬੀਜੇਪੀ ਦੀ ਬੀ ਟੀਮ ਬਣ ਗਈ ਹੈ ਇਲੈਕਸ਼ਨ ਕਮਿਸ਼ਨ।
ਬਾਇਸ ਨੇ ਤੁਹਾਡੇ ਕਹਿਣ ਦਾ ਮਤਲਬ?
ਬਿਲਕੁਲ ਬਾਇਸ ਨੇ ਸਰ, ਤੁਸੀਂ ਦੇਖੋ ਹੋ ਕੀ ਰਿਹਾ।
ਅੱਛਾ, ਨੈਸ਼ਨਲ ਲੈਵਲ ਤੇ ਤਾਂ ਰਾਹੁਲ ਗਾਂਧੀ ਹੋਣੀ ਜਿਹੜਾ ਹਾਈਡਰੋਜਨ ਬੰਬ ਸੁੱਟਣਗੇ, ਤੇ ਜਲੰਧਰ ਦੇ ਵਿੱਚ ਫਿਰ ਅੰਗਦ ਦੱਤਾ?
ਜਲੰਧਰ 'ਚ ਨਹੀਂ, ਅਸੀਂ ਪੰਜਾਬ ਦੇ ਵਿੱਚ ਸਾਡੀ ਮੁਹਿੰਮ ਚੱਲ ਰਹੀ ਹੈ ਪੰਜਾਬ Youth Congress ਦੀ। ਬਹੁਤ ਜਲਦ ਅਸੀਂ ਸਟੇਟ ਲੈਵਲ ਦੇ ਵਿੱਚ ਪ੍ਰੈਸ ਕਾਨਫਰੰਸ ਕਰਾਂਗੇ, ਉਹਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਫੈਕਟਸ ਲੈ ਕੇ ਆਵਾਂਗੇ।
ਬਹੁਤ ਬਹੁਤ ਧੰਨਵਾਦ।
Thank you.
ਇਹ ਮੇਰੇ ਨਾਲ ਸੀਗੇ Youth Congress ਤੋਂ ਅੰਗਦ ਦੱਤਾ। ਤੁਸੀਂ ਵੀ ਸੁਣਿਆ ਤੇ ਅੰਗਦ ਦੱਤਾ ਦੇ ਜ਼ੁਬਾਨੀ ਕਿ ਉਹਨਾਂ ਨੇ ਕਿਹਾ ਹੈ ਕਿ ਬਹੁਤ ਜਲਦ ਪੰਜਾਬ ਦੇ ਵਿੱਚ ਵੀ ਇੱਕ ਵੱਡੀ ਕਾਨਫਰੰਸ ਜਿਹੜੀ ਉਹ ਕੀਤੀ ਜਾਵੇਗੀ, ਉਹਦੇ ਵਿੱਚ ਵੀ ਇਹੋ ਜਿਹੇ ਕੁਝ ਫੈਕਟਸ ਜਿਹੜੇ ਲੈ ਕੇ ਆਂਦੇ ਜਾਣਗੇ। ਇਸ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗਾ ਲੱਗੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ। ਜੈ ਭੀਮ, ਜੈ ਭਾਰਤ।